ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਅੱਜ ਅਸੀਂ ਜਾ ਰਹੇ ਹਾਂ ਲਾਹੌਰ ਤੋਂ ਕਸੂਰ ਤੇ ਰਾਹ ਦੇ ਵਿੱਚ ਆਹ ਤਾਂਗੇ ਵਾਲੇ ਬਾਈ ਨੂੰ ਦੇਖਿਆ। ਤਾਂਗਾ ਆਪਾਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਇੱਦਾਂ ਚੱਲਦਾ ਹੋਇਆ, ਪਹਿਲਾਂ ਸੁਣਦੇ ਸੀਗੇ। ਕਸੂਰ ਦੇ ਵਿੱਚ ਅੱਜ ਅਸੀਂ ਦੇਖਣ ਆਏ ਹੈਗੇ ਹਾਂ ਸਾਈਂ ਬੁੱਲ੍ਹੇ ਸ਼ਾਹ ਦੀ ਕਬਰ ਤੇ ਪਹੁੰਚ ਗਏ ਹਾਂ ਅਸੀਂ ਕਸੂਰ ਦੇ ਵਿੱਚ। ਸਾਈਂ ਬੁੱਲ੍ਹੇ ਸ਼ਾਹ ਇੱਕ ਬਹੁਤ ਵੱਡਾ ਸੂਫੀ ਕਵੀ, ਇੱਕ ਫਕੀਰ ਹੋਇਆ ਤੇ ਕਸੂਰ ਦੇ ਵਿੱਚ ਜਿਹੜਾ ਹੈ ਉਹਨਾਂ ਦੀ ਮਜ਼ਾਰ ਬਣੀ ਹੋਈ ਹੈਗੀ ਆ, ਉੱਥੇ ਮੇਲਾ ਲੱਗਦਾ ਹੈਗਾ।
ਨਹੀਂ, ਨਹੀਂ, ਬੜੀ ਰੌਣਕ ਵਾਲੀ ਜਗ੍ਹਾ ਹੈ।
ਉਸ ਸਮੇਂ ਕਿਹਾ ਜਾਂਦਾ ਹੈ ਕਿ ਸਾਈਂ ਬੁੱਲ੍ਹੇ ਸ਼ਾਹ ਇੱਕ ਉੱਚ ਜਾਤੀ ਦੇ ਨਾਲ ਸੰਬੰਧਿਤ ਸੀਗੇ ਤੇ ਜਦੋਂ ਕਿ ਉਹਨਾਂ ਦੇ ਜਿਹੜੇ ਗੁਰੂ ਸੀ ਸ਼ਾਹ ਇਨਾਇਤ, ਉਹ ਅਰਾਈਂ ਜਾਤੀ ਦੇ ਨਾਲ ਸੰਬੰਧਿਤ ਸੀ, ਜਿਨ੍ਹਾਂ ਨੂੰ ਨਿਚਲੀ, ਨੀਵੇਂ ਦਰਜੇ ਦੀ ਜਾਤੀ ਮੰਨਿਆ ਜਾਂਦਾ ਸੀ ਤੇ ਉਹ ਉਹਨਾਂ ਨੂੰ ਆਪਣਾ ਗੁਰੂ ਧਾਰਨ ਕੀਤਾ ਸੀ ਤੇ ਇਸ ਕਰਕੇ ਪਰਿਵਾਰ ਦੇ ਲੋਕ ਤੇ ਹੋਰ ਲੋਕ ਉਹਨਾਂ ਦਾ ਵਿਰੋਧ ਕਰਦੇ ਸੀ ਤੇ ਜਦੋਂ ਉਹਨਾਂ ਦੀ ਮੌਤ ਹੋਈ ਤਾਂ ਉਹਨਾਂ ਦਾ ਸੰਸਕਾਰ ਕਬਰਸਤਾਨ ਦੇ ਵਿੱਚ ਨਹੀਂ ਕਰਨ ਦਿੱਤਾ ਗਿਆ, ਉਹਨਾਂ ਨੂੰ ਸਾਂਝੇ ਕਬਰਸਤਾਨ ਦੇ ਵਿੱਚ ਨਹੀਂ ਦਫਨਾਉਣ ਦਿੱਤਾ ਗਿਆ, ਜਿਸ ਕਰਕੇ ਉਹਨਾਂ ਨੂੰ ਇੱਕ ਵੱਖਰੀ ਜਗ੍ਹਾ 'ਤੇ ਦਫਨਾਇਆ ਗਿਆ ਤੇ ਉਸ ਜਗ੍ਹਾ 'ਤੇ ਹੀ ਹੁਣ ਉੱਥੇ ਮਜ਼ਾਰ ਬਣੀ ਹੋਈ ਹੈਗੀ ਆ। ਉੱਥੇ ਪਾਕਿਸਤਾਨੀ ਤਾਂ ਕਿਸੇ ਵੇਲੇ ਵੀ ਆ ਜਾ ਸਕਦੇ ਨੇ, ਪਰ ਭਾਰਤ ਤੋਂ ਆਏ ਹੋਏ ਲੋਕਾਂ ਨੂੰ ਪਹਿਲਾਂ ਤਾਂ ਕਸੂਰ ਦਾ ਵੀਜ਼ਾ ਲੈਣਾ ਪੈਂਦਾ ਤੇ ਪੁਲਿਸ ਨੂੰ ਨਾਲ ਲੈ ਕੇ, ਸੁਰੱਖਿਆ ਨਾਲ ਲੈ ਕੇ ਉੱਥੇ ਵਿਜ਼ਿਟ ਕਰਨਾ ਪੈਂਦਾ ਹੈਗਾ। ਸਾਈਂ ਬੁੱਲ੍ਹੇ ਸ਼ਾਹ ਦੀਆਂ ਬੜੀਆਂ ਜਿਹੜੀਆਂ ਸੂਫੀ ਰਚਨਾਵਾਂ ਨੇ, ਉਹ ਮਸ਼ਹੂਰ ਹੋਈਆਂ ਨੇ। ਬੁੱਲ੍ਹਾ ਕੀ ਜਾਣਾ ਮੈਂ ਕੌਣ, ਹਿੰਦੀ ਫਿਲਮਾਂ ਦੇ ਵਿੱਚ ਵੀ ਉਹਨਾਂ ਦੇ ਗੀਤ ਜਿਹੜੇ ਹੈਗੇ ਨੇ, ਉਹ ਲਏ ਗਏ ਹੈਗੇ ਨੇ। ਸਾਈਂ ਬੁੱਲ੍ਹੇ ਸ਼ਾਹ ਦੀ ਮਜ਼ਾਰ ਦੇ ਉੱਤੇ ਇਕੱਲੇ ਮੁਸਲਮਾਨ ਹੀ ਨਹੀਂ ਜਾਂਦੇ, ਬਲਕਿ ਭਾਰਤ ਤੋਂ ਆਉਣ ਵਾਲੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਜਾਂਦੇ ਨੇ ਤੇ ਉੱਥੇ ਨਤਮਸਤਕ ਹੁੰਦੇ ਨੇ, ਕਿਉਂਕਿ ਉਹ ਸਾਰਿਆਂ ਦਾ ਸਾਂਝਾ ਫਕੀਰ ਹੋਇਆ ਹੈਗਾ। ਅਸੀਂ ਪਹੁੰਚ ਗਏ ਹਾਂ ਸਾਈਂ ਬੁੱਲ੍ਹੇ ਸ਼ਾਹ ਦੀ ਮਜ਼ਾਰ ਦੇ ਉੱਤੇ। ਇਹ ਕਰੋ ਬਾਹਰੀ ਦਰਸ਼ਨ ਉਹਨਾਂ ਦੀ ਮਜ਼ਾਰ ਦੇ। ਇੱਥੇ ਦੋ ਗੇਟ ਨੇ, ਵੱਡਾ ਗੇਟ ਬੰਦ ਰਹਿੰਦਾ ਹੈ ਤੇ ਛੋਟੇ ਗੇਟ ਦੇ ਥਾਣੀ ਜਿਹੜਾ ਹੈਗਾ ਤੁਹਾਨੂੰ ਅੰਦਰ ਦਾਖਲ ਹੋਣਾ ਪੈਂਦਾ। ਸਾਨੂੰ ਸ਼ੋਏਬ ਸਾਡਾ ਮਿੱਤਰ ਉਹ ਲੈ ਕੇ ਜਾ ਰਿਹਾ ਅੰਦਰ ਦਰਸ਼ਨ ਕਰਾਉਣ ਦੇ ਲਈ। ਤੇ ਉਹ ਤੁਸੀਂ ਦੇਖ ਸਕਦੇ ਹੋ, ਇਹ ਹੈ ਮਜ਼ਾਰ ਸਾਈਂ ਬੁੱਲ੍ਹੇ।